ਰੰਗ ਦੇ ਬਸੰਤੀ ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ।
ਮਾਤਰਮ, ਵੰਦੇ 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 ਮਾਤਰਮ।
ਮੈਂ ਧੰਨਵਾਦ ਕਰਦੀ ਹਾਂ ਕਿ ਇਹ ਹਰ ਸਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਕਰਨ ਵਾਸਤੇ ਬੱਚਿਆਂ ਲਈ ਇੱਕ ਪ੍ਰੋਗਰਾਮ ਉਲੀਕਦੇ ਨੇ, ਜਿਹਦੇ ਵਿੱਚ ਬੱਚੇ ਬੜੇ ਹੀ ਦਿਲ ਦੇ ਨਾਲ ਪਾਰਟੀਸਪੇਟ ਕਰਦੇ ਨੇ, ਕਾਰਨ ਕਿ ਉਹ ਸਾਲ ਭਰ ਇਸ ਫੰਕਸ਼ਨ ਦਾ ਇੰਤਜ਼ਾਰ ਕਰਦੇ ਨੇ ਕਿ ਕਦੋਂ ਸਾਡੇ ਸਕੂਲ 'ਚ ਫੰਕਸ਼ਨ ਹੋਏਗਾ ਤਾਂ ਕਦੋਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕਰ ਪਾਵਾਂਗੇ। ਜੋ ਬੱਚੇ ਆਪਣੇ ਸ਼ਬਦਾਂ ਦੇ ਨਾਲ ਉਹਨਾਂ ਨੂੰ ਪੇਸ਼ ਕਰਦੇ ਨੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਸਾਰੇ ਹੀ ਵਿਦਿਆਰਥੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ, ਜੋ ਇਸ ਪ੍ਰੋਗਰਾਮ 'ਚ ਸ਼ਾਮਲ ਹੁੰਦੇ ਨੇ ਤੇ ਜਿੰਨੇ ਹੀ ਮੈਂਬਰ ਨੇ ਯਾਦਗਾਰੀ ਕਮੇਟੀ ਦੇ ਮੈਂਬਰਸ ਤੇ ਜਿੰਨੇ ਵੀ ਮੰਚ ਤੇ ਸੁਸ਼ੋਭਿਤ ਸਾਡੀਆਂ ਉੱਘੀਆਂ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਨੂੰ ਵੀ ਧੰਨਵਾਦ ਵੀ ਦਿੰਦੀ ਹਾਂ ਤੇ ਇਹਨਾਂ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਜਿਹੜਾ ਫੰਕਸ਼ਨ ਹੈ, ਇਹ ਆਰਗੇਨਾਈਜ਼ ਕਰਦੇ ਨੇ।
ਮੈਂ DO madam Dimple Madan ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਨਹੀਂ ਲੱਗਦਾ ਵੀ ਖਾਲੀ ਇੱਕ ਸਕੂਲ ਦੇ ਵਿੱਚ ਸ਼ਹੀਦੀ ਸਮਾਗਮ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਮਨਾਇਆ ਜਾ ਰਿਹਾ ਹੈ। ਮੈਂ ਤਕਰੀਬਨ 1 ਘੰਟੇ ਤੋਂ ਬੈਠਾ, ਵੱਖ-ਵੱਖ ਜ਼ਿਲ੍ਹੇ ਦੇ ਸਕੂਲਾਂ ਦੇ ਵੱਲੋਂ ਦੇਸ਼ ਭਗਤੀ ਦੇ ਪ੍ਰਤੀ ਬਹੁਤ ਹੀ ਸੋਹਣੀਆਂ ਆਈਟਮਾਂ ਤਿਆਰ ਕੀਤੀਆਂ ਜਾ ਰਹੀਆਂ ਅਤੇ ਪੇਸ਼ ਕੀਤੀਆਂ ਗਈਆਂ ਹਨ। ਜਿਸ ਤਰ੍ਹਾਂ ਆਪਾਂ 15 ਅਗਸਤ ਜਾਂ 26 ਜਨਵਰੀ ਤੇ ਸਮਾਗਮ ਦੇ ਉੱਤੇ ਬੱਚੇ ਪਾਰਟੀਸਪੇਟ ਕਰਦੇ ਹਨ, ਬੱਚੇ ਬਹੁਤ ਹੀ ਉਤਸ਼ਾਹ ਦੇ ਨਾਲ ਉਹਨਾਂ ਨੇ ਆਪਣੀਆਂ ਆਈਟਮਾਂ ਤਿਆਰ ਕੀਤੀਆਂ ਤੇ ਇਸ ਦੇ ਪਿੱਛੇ ਉਹ ਟੀਚਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਇਹ ਇੱਕ ਦਿਨ ਚ ਆਈਟਮ ਨਹੀਂ ਤਿਆਰ ਹੋ ਜਾਂਦੀ, ਜਿਸ ਦੇ ਪਿੱਛੇ ਉਹਨਾਂ ਦਾ 4 ਦਿਨ, 5 ਦਿਨ ਜਾਂ ਇੱਕ ਹਫ਼ਤਾ ਲੱਗਿਆ ਹੋਵੇਗਾ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅੱਜ ਅਸੀਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੇ ਸ਼ਹੀਦੀ ਦਿਨ ਤੇ ਗੌਰਮੈਂਟ ਹਾਈ ਸਕੂਲ ਹੈਬੋਵਾਲ ਕਲਾਂ ਵਿਖੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਸ਼ਰਧਾਂਜਲੀ ਦੇਣ ਲਈ ਇਹ ਬੱਚਿਆਂ ਦਾ ਪ੍ਰੋਗਰਾਮ ਰੱਖਿਆ ਹੋਇਆ ਹੈ, ਜਿਸ ਵਿੱਚ ਘੱਟੋ ਘੱਟ 35-40 ਸਕੂਲਾਂ ਦੇ ਬੱਚੇ ਬਾਹਰੋਂ ਆਉਂਦੇ ਨੇ ਔਰ ਇਸ ਸਕੂਲ ਦਾ ਸਟਾਫ ਔਰ ਪ੍ਰਿੰਸੀਪਲ ਮੈਡਮ ਦਾ ਵੀ ਉਹ ਸਾਡਾ ਸਾਥ ਦਿੰਦੇ ਨੇ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਸ਼ਹੀਦੀ ਦਿਨ ਤੇ ਲੱਖ ਲੱਖ ਪ੍ਰਣਾਮ ਕਰਦਾ ਹਾਂ ਅਤੇ ਇੱਥੇ ਪਹੁੰਚਣ ਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਇਹ ਸ਼ਬਦ ਸਾਡੇ ਉਸ ਮਹਾਨ ਸ਼ਖਸੀਅਤ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਨੇ ਸੱਚ ਕਰ ਦਿਖਾਇਆ, ਕਿਉਂਕਿ ਉਹਨਾਂ ਨੇ 19 ਸਾਲ ਦੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਦੇ ਲਈ ਆਪਣਾ ਜੀਵਨ ਬਲੀਦਾਨ ਦੇ ਦਿੱਤਾ। ਇਹ ਜੋ ਸਮਾਗਮ ਹੈ, ਉਸ ਮਹਾਨ ਸ਼ਖਸੀਅਤ ਨੂੰ ਨਮਨ ਹੋਣ ਦੇ ਲਈ ਹਰ ਸਾਲ ਸਰਦਾਰ ਬਲਜੀਤ ਸਿੰਘ ਸਰਾਭਾ ਜੀ ਦੀ ਸਮੁੱਚੀ ਕਮੇਟੀ ਦੀ ਰਹਿਨੁਮਾਈ ਦੇ ਵਿੱਚ ਇਸ ਹੈਬੋਵਾਲ ਕਲਾਂ ਦੇ ਸਕੂਲ ਦੇ ਵਿੱਚ ਕਰਾਇਆ ਜਾਂਦਾ। ਮਕਸਦ ਇੱਕੋ ਹੀ ਹੈ ਕਿ ਉਹਨਾਂ ਦੀ ਜੋ ਜੀਵਨ ਸ਼ੈਲੀ, ਜਿਨ੍ਹਾਂ ਦੇ ਵਿੱਚ ਰਹਿ ਕੇ, ਜਿਨ੍ਹਾਂ ਪੂਰਨਿਆਂ ਤੇ ਚੱਲ ਕੇ ਉਹਨਾਂ ਨੇ ਆਪਣਾ ਨਾਮ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ, ਬੱਚਿਆਂ ਨੂੰ ਉਹਨਾਂ ਦਾ ਜੋ ਮੈਸੇਜ ਹੈ ਉਹ ਵੱਧ ਤੋਂ ਵੱਧ ਪਹੁੰਚਾ ਕੇ ਅਸੀਂ ਚਾਹੁੰਦੇ ਹਾਂ ਕਿ ਜੋ ਬੱਚਿਆਂ ਦਾ ਜੀਵਨ ਹੈ ਉਹ ਇੱਕ ਜਿਹੜਾ ਭਵਿੱਖ ਹੈ ਉਹਨਾਂ ਦਾ ਉਜਵਲ ਹੋਵੇ, ਉਹ ਇੱਕ ਸਮਾਜਿਕ ਤੌਰ 'ਤੇ ਆਪਣੀ ਸੇਵਾ ਨੂੰ ਸਮਝਦੇ ਹੋਏ ਬਾਖੂਬੀ ਸਮਾਜ ਦੇ ਵਿੱਚ ਵਿਚਰਨ, ਜਿਸ ਦੇ ਨਾਲ ਕਿ ਜੋ ਇਹ ਸਾਡੇ ਸਮਾਗਮ ਕਰਾਉਣੇ ਨੇ ਉਹ ਸਫਲ ਹੋ ਸਕਣ। ਮੈਂ ਇੰਨਾ ਕੁਛ ਕਹਿੰਦਾ ਹੋਇਆ ਸਮੁੱਚੇ ਸਟਾਫ ਦਾ ਧੰਨਵਾਦ ਕਰਦਾ। ਇਸ ਸਮਾਗਮ ਦੇ ਵਿੱਚ ਜਿਸ ਤਰ੍ਹਾਂ ਕਿ ਸਰਾਭਾ ਜੀ ਨੇ ਪਹਿਲਾਂ ਹੀ ਦੱਸਿਆ ਕਿ ਤਕਰੀਬਨ 24-25 ਸਕੂਲ ਨੇ ਜਿਹੜੇ ਆਉਂਦੇ ਨੇ, ਉਹਦੇ ਵਿੱਚ ਬੱਚੇ ਅਲੱਗ-ਅਲੱਗ ਦੇਸ਼ ਭਗਤੀ ਨਾਲ ਸੰਬੰਧਿਤ ਜੋ ਆਪਣੀਆਂ ਉਹ ਆਈਟਮਾਂ ਤਿਆਰ ਕਰਕੇ ਲਿਆਉਂਦੇ ਨੇ, ਸਟੇਜ 'ਤੇ ਪਰਫੋਰਮ ਕਰਦੇ ਨੇ, ਉਹਨਾਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਅਤੇ ਜਿਹੜੇ ਬੱਚੇ ਵੱਖ-ਵੱਖ ਸਕੂਲਾਂ ਵਿੱਚ ਅਲੱਗ-ਅਲੱਗ ਕਲਾਸਾਂ ਦੇ ਵਿੱਚੋਂ ਆਪਣੀਆਂ ਸਿੱਖਿਆ ਦੇ ਵਿੱਚ ਪੁਜ਼ੀਸ਼ਨਾਂ ਹਾਸਲ ਕਰਦੇ ਨੇ, ਉਹਨਾਂ ਨੂੰ ਵੀ ਬਤੌਰ ਇੱਥੇ ਉਹਨਾਂ ਦੇ ਰੈਂਕ ਦੇ ਅਨੁਸਾਰ ਸਨਮਾਨਿਤ ਕੀਤਾ ਜਾਂਦਾ। ਜੋ ਇਹ ਹੈਬੋਵਾਲ ਕਲਾਂ ਦਾ ਸਕੂਲ ਹੈ, ਇਸ ਦੀ ਸਟਰੈਂਥ ਕਾਫੀ ਹੈ, ਜਿਸ ਦੇ ਤਹਿਤ ਅਸੀਂ ਬਾਕੀ ਸਕੂਲਾਂ ਨੂੰ ਵੀ ਇਨਵਾਈਟ ਕਰਦੇ ਹਾਂ। ਇਸ ਤਰ੍ਹਾਂ ਦਾ ਕੋਈ ਨਹੀਂ, ਮਤਲਬ ਕੋਈ ਪ੍ਰੋਪਰ ਨਹੀਂ ਰੱਖਿਆ ਗਿਆ ਕਿ ਅਸੀਂ ਸਰਕਾਰੀ ਸਕੂਲ ਹੀ ਬੁਲਾਉਣੇ ਨੇ। ਜੇ ਕੋਈ ਪ੍ਰਾਈਵੇਟ ਸਕੂਲ ਦੇ ਬੱਚੇ ਵੀ ਇਸ ਸਮਾਗਮ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੁੰਦੇ ਨੇ ਤਾਂ ਉਹ ਹਾਜ਼ਰ ਹੋ ਕੇ ਆਪਣੀ ਪਰਫਾਰਮੈਂਸ ਦੇ ਸਕਦੇ ਨੇ। ਸਾਡੇ ਵੱਲੋਂ ਉਹਨਾਂ ਨੂੰ ਜੀਓ ਆਇਆਂ ਹੈ।